ਹਾਂਜੀ ਸੱਜਣੋ, ਸਿਆਣੇ ਕਹਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਇਹ ਗੱਲ ਆਪਾਂ ਅਕਸਰ ਹੀ ਸੁਣਦੇ ਆਏ ਆ। ਤੇ ਸ਼ੌਂਕੀ ਬੰਦਿਆਂ ਦੇ ਸ਼ੌਂਕ ਆ ਜਿਹੜੇ ਉਹ ਵੀ ਵੱਖਰੇ ਵੱਖਰੇ ਆ। ਕਿਸੇ ਨੂੰ ਸੋਹਣੀਆਂ ਸੁਨੱਖੀਆਂ ਤੇ ਚੰਗੀਆਂ ਘੋੜੀਆਂ ਤੇ ਘੋੜੇ ਪਾਲਣ ਦਾ ਸ਼ੌਂਕ ਹੈ, ਕਿਸੇ ਨੂੰ ਚੰਗੇ ਤਰੀਕੇ ਨਾਲ ਸੋਹਣੇ ਤਰੀਕੇ ਨਾਲ ਖੇਤੀ ਕਰਨ ਦਾ ਸ਼ੌਂਕ ਹੈ ਤੇ ਕਿਸੇ ਨੂੰ ਸ਼ੌਂਕ ਹੈ ਜੀ ਕਬੂਤਰਬਾਜੀ ਦਾ। ਇਹਨਾਂ ਸ਼ੌਂਕਾਂ ਦੇ ਵਿੱਚ ਇੱਕ ਸ਼ੌਂਕ ਦੀ ਆਪਾਂ ਗੱਲ ਕਰਾਂਗੇ, ਪਸ਼ੂ ਪਾਲਣ ਧੰਦਾ ਸ਼ੌਂਕ ਨਾਲ ਕਰਦੇ ਜਿਹੜੇ ਭਰਾ। ਸੋ ਸੱਜਣੋ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ, ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆਪਣੇ ਫੇਸਬੁੱਕ ਅਤੇ YouTube page Aman Sidhu ਤੇ। ਜਿਹੜੇ ਭਰਾ ਆਪਣੇ ਫੇਸਬੁੱਕ ਤੇ ਜਾਂ YouTube ਤੇ ਨਵੇਂ ਆ, ਆਪਣੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਤੇ YouTube ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਵੀ ਦੱਬ ਲਓ ਤਾਂ ਕਿ ਆਪਣੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜੇ। ਤੁਸੀਂ ਇਸ ਵੀਡੀਓ 'ਚ ਤੁਰੇ ਆਉਂਦੇ ਨੂੰ ਦੇਖਦੇ ਹੋ, ਇਹ ਝੋਟਾ ਨਹੀਂ, ਝੋਟਾ ਤਾਂ ਮੇਰੇ ਮੂੰਹੋਂ ਹੀ ਨਿਕਲ ਜਾਂਦਾ ਕਿਉਂਕਿ ਇਹਦੀਆਂ ਬਣਤਰਾਂ ਹੀ ਝੋਟੇ ਵਾਲੀਆਂ ਬਣ ਗਈਆਂ। ਇਹ ਹਜੇ ਕੱਟਾ ਹੀ ਹੈ। ਇਹ ਕੱਟਾ ਹੈਗਾ ਜੀ ਆਪਣੇ ਡਾਕਟਰ ਸੁਖਜੀਤ ਸਿੰਘ ਜੀ, ਪਿੰਡ ਬਰੀ ਵਾਲਾ, ਸ਼੍ਰੀ ਮੁਕਤਸਰ ਸਾਹਿਬ, ਤੇ ਆਪਣਾ ਛੋਟਾ ਭਰਾ ਜੀ ਲਵਪ੍ਰੀਤ, ਜਿਹੜਾ ਕਿ ਪਿੰਡ ਬਰੀ ਵਾਲੇ ਦੇ ਰਹਿਣ ਵਾਲਾ ਤੇ ਜ਼ਿਲ੍ਹਾ ਉਹਨਾਂ ਦਾ ਸ਼੍ਰੀ ਮੁਕਤਸਰ ਸਾਹਿਬ ਹੈ। ਇਸ ਝੋਟੇ ਦੀਆਂ ਸਾਰੀਆਂ ਗੱਲਾਂ ਬਾਤਾਂ, ਇਹਦੀ ਸਾਰੀ ਜਾਣਕਾਰੀ ਡਿਟੇਲ ਸਹਿਤ ਤੁਹਾਨੂੰ ਲੈ ਕੇ ਦੇਵਾਂਗੇ ਆਪਾਂ ਲਵਪ੍ਰੀਤ ਦੀ ਜ਼ੁਬਾਨੀ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਆ ਤੁਸੀਂ ਦੇਖੋ ਵੀ ਮੜਕ ਮੜਕ ਕੇ ਤੁਰਦਾ ਹੈ ਝੋਟਾ ਜਿਹੜਾ, ਕਿੰਨਾ ਸੋਹਣਾ ਤੇ ਸੁਨੱਖਾ ਹੈ। ਆਜੋ ਫਿਰ ਤੁਹਾਡੀ ਗੱਲਬਾਤ ਕਰਾਉਣੇ ਆ ਆਪਾਂ ਛੋਟੇ ਭਰਾ ਲਵਪ੍ਰੀਤ ਦੇ ਨਾਲ, ਜਾਣਦੇ ਆ ਝੋਟੇ ਬਾਰੇ।
ਮੇਰਾ ਨਾਮ ਲਵਪ੍ਰੀਤ ਸਿੰਘ ਆ, ਪਿੰਡ ਮੇਰਾ ਬਰੀ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਬਾਈ ਜੀ ਦਾ ਪਿੰਡ ਬਰੀ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ, ਤੇ ਬਾਈ ਦਾ ਨਾਮ ਹੈ ਜੀ ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ।
ਬਾਈ ਹੁਣਾਂ ਕੋਲੇ ਨੀਲੀ ਰਾਵੀ ਦਾ ਬੁੱਲ ਹੈ ਜੀ, ਇਹਦੇ ਬਾਰੇ ਆਪਾਂ ਡਿਟੇਲ ਲਵਾਂਗੇ। ਬਾਈ ਜੀ, ਬੁੱਲ ਦੀ ਉਮਰ ਕਿੰਨੀ ਹੈ ਇਹਦੀ, ਪਹਿਲਾਂ ਤਾਂ ਇਹ ਦੱਸਿਓ।
ਸਾਢੇ ਤਿੰਨ ਸਾਲ ਦਾ ਸੀ ਇਹ ਬੁੱਲ।
ਤੇ ਇਹਦੀ ਮਾਂ ਦੀ ਡਿਟੇਲ ਦੱਸਿਓ ਬਾਈ।
ਇਹਦੀ ਮਾਂ ਭਾਈ ਨਾਭੇ ਫਾਰਮ ਤੋਂ ਲਈ ਸੀ ਨਿਲਾਮੀ ਤੋਂ।
ਹਾਂਜੀ।
ਵੀਹ ਕਿਲੋ ਸਰਕਾਰੀ ਰਿਕਾਰਡ ਰਜਿਸਟਰ ਸੀ ਇਹਦੀ ਮਾਂ ਦਾ।
ਹਾਂਜੀ, ਤੇ ਇਹਦੇ ਬੁੱਲ ਦੇ ਬਾਈ ਬਾਪ ਦਾ ਨਾਮ ਕੀ ਹੈ?
ਬਾਪ ਇਹਦਾ ਲਾਹੌਰੀ ਹੈ ਜੀ।
ਲਾਹੌਰੀਆ ਬੁੱਲ ਇਹਦਾ ਬਾਪ ਹੈਗਾ। ਹੁਣ ਇਹਦੀ ਉਮਰ ਸਾਢੇ ਤਿੰਨ ਸਾਲ ਹੈ ਤੇ ਮਾਂ ਦਾ ਜਿਹੜਾ ਦੁੱਧ ਦਾ ਰਿਕਾਰਡ ਹੈ ਵੀਹ ਲੀਟਰ ਹੈ। ਬਾਈ ਜੀ, ਤੁਸੀਂ ਕਿਸੇ ਮੇਲੇ 'ਚ ਕੰਪੀਟੀਸ਼ਨ 'ਚ ਲੈ ਕੇ ਗਏ ਹੋ ਆਪਣੇ ਬੁੱਲ ਨੂੰ?
ਹਾਂਜੀ ਬਾਈ, ਧਨੌਲੇ ਮੇਲੇ ਤੇ ਲਗਾਏ ਸੀਗੇ, ਉੱਥੇ ਪੋਜੀਸ਼ਨ 'ਚ ਰਿਹਾ।
ਹਾਂਜੀ, ਪੋਜੀਸ਼ਨ 'ਚ ਰਿਹਾ। ਤੇ ਬਾਈ ਜੀ, ਬੁੱਲ ਦਾ ਤੁਸੀਂ ਨਾਮ ਕੀ ਰੱਖਿਆ?
ਅਲੀ ਸ਼ਾਨ।
ਅਲੀ ਸ਼ਾਨ ਆ। ਤੁਸੀਂ ਇਹਦੀ ਮੇਟਿੰਗ ਦਿੰਦੇ ਹੋ ਜਾਂ ਸੀਮਨ ਤਿਆਰ ਕਰਾਇਆ ਹੋਇਆ?
ਸੀਮਨ ਆ ਬਈ, ਸੀਮਨ ਅਵੇਲੇਬਲ ਆ।
ਸੀਮਨ ਅਵੇਲੇਬਲ ਹੈ ਜੀ। ਬਾਈ ਹੁਣਾਂ ਨਾਲ ਕੰਟੈਕਟ ਕਰ ਲਿਓ। ਬਾਈ, ਤੁਸੀਂ ਇਹਦਾ ਫੋਨ ਨੰਬਰ ਵੀ ਬੋਲ ਦਿਓ, ਬਾਕੀ ਮੈਂ ਸਕਰੀਨ ਤੇ ਬਾਈ ਦਾ ਨੰਬਰ ਦੇ ਦੂੰਗਾ ਜੀ।
ਅਠਾਨਵੇਂ ਸੱਤ ਸੌ ਸਤਾਸੀ ਪਝੱਤਰ ਚਾਰ ਤਰੇਹਠ ਜੀ।
ਅਠਾਨਵੇਂ ਸੱਤ ਸੌ ਸਤਾਸੀ ਪਝੱਤਰ ਚਾਰ ਸੌ ਤਰੇਹਠ ਬਾਈ ਦਾ ਨੰਬਰ ਹੈ।
ਪਝੱਤਰ ਚਾਰ ਸੌ ਤਰੇਹਠ।